ਨਾਨਕਸ਼ਾਹੀ ਕੈਲੰਡਰ ਦੀ ਲੋੜ ਕਿਉਂ ਪਈ? ਕਿਸ ਨੇ ਬਣਾਇਆ ਸੀ ਨਾਨਕਸ਼ਾਹੀ ਕੈਲੰਡਰ? ਆਰਐਸਐਸ ਅਤੇ ਸਿੱਖ ਲੀਡਰਾਂ ਨੇ ਮਿਲ ਕੇ ਕਿਵੇਂ ਕੀਤੀ ਇਸ ਦੇ ਵਿੱਚ ਰਲਗੱਡ? ਪਾਕਿਸਤਾਨ ਵਾਲੇ ਅੱਜ ਵੀ ਮੰਨਦੇ ਹਨ ਨਾਨਕਸ਼ਾਹੀ ਕੈਲੰਡਰ ਨੂੰ। ਸਾਰੀ ਸਿੱਖ ਕੌਮ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੁਸੀਂ ਸੋਚ ਰਹੇ ਹੋਵੋਗੇ ਕਿ ਮਾਰਚ ਮਹੀਨਾ ਚੱਲ ਰਿਹਾ ਹੈ ਤੇ ਹੁਣ ਨਵੇਂ ਸਾਲ ਦੀਆਂ ਮੁਬਾਰਕਾਂ ਕਿਉਂ ਦਿੱਤੀਆਂ ਜਾ ਰਹੀਆਂ ਹਨ, ਉਹ ਵੀ ਖਾਸ ਕਰਕੇ ਸਿੱਖਾਂ ਨੂੰ। ਸਿੱਖਾਂ ਦੇ ਕੈਲੰਡਰ ਨਾਨਕਸ਼ਾਹੀ ਦੇ ਮੁਤਾਬਿਕ ਸਿੱਖਾਂ ਦਾ ਪੰਜ ਸੌ ਛਪੰਜਵਾਂ ਸਾਲ ਨਵਾਂ ਸਾਲ ਚੌਦਾਂ ਮਾਰਚ ਤੋਂ ਸ਼ੁਰੂ ਹੈ, ਕਿਉਂਕਿ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਇਸੇ ਦਿਨ ਚੌਦਾਂ ਮਾਰਚ ਉੱਨੀ ਸੌ ਉਣਹੱਤਰ ਨੂੰ ਪੈਦਾ ਹੋਏ ਸਨ। ਹੁਣ ਜਾਣਦੇ ਹਾਂ ਨਾਨਕਸ਼ਾਹੀ ਕੈਲੰਡਰ ਦੇ ਬਾਰੇ। ਇਹ ਕੈਲੰਡਰ ਬਣਾਉਣ ਦੀ ਲੋੜ ਕਿਉਂ ਪਈ, ਕਿਸ ਨੇ ਬਣਾਇਆ ਨਾਨਕਸ਼ਾਹੀ ਕੈਲੰਡਰ ਤੇ ਇਹ ਕੈਲੰਡਰ ਕਿਉਂ ਲਾਗੂ ਨਹੀਂ ਹੋ ਪਾਇਆ? ਨਾਨਕਸ਼ਾਹੀ ਕੈਲੰਡਰ ਨੂੰ ਕੈਨੇਡਾ ਵਾਸੀ ਸਰਦਾਰ ਪਾਲ ਸਿੰਘ ਪੂਰੇਵਾਲੀਆ ਨੇ ਉੱਨੀ ਸੌ ਸੱਠ ਦੇ ਵਿੱਚ ਬਣਾਇਆ ਸੀ। ਇਸ ਨੂੰ ਬਣਾਉਣ ਦਾ ਮਕਸਦ ਇਹ ਸੀ ਕਿ ਸਾਰੇ ਹੀ ਧਰਮਾਂ ਦੇ ਕੋਲ ਆਪਣੇ ਆਪਣੇ ਕੈਲੰਡਰ ਸਨ, ਜਿਵੇਂ ਕਿ ਹਿੰਦੂਆਂ ਦਾ ਵਿਕਰਮੀ ਕੈਲੰਡਰ ਹੈ, ਇਸੇ ਤਰ੍ਹਾਂ ਹਿਜਰੀ ਮੁਸਲਮਾਨਾਂ ਦਾ ਕੈਲੰਡਰ ਹੈ। ਇਸ ਕੈਲੰਡਰ ਦੇ ਹਿਸਾਬ ਦੇ ਨਾਲ ਉਹ ਆਪਣੇ ਧਾਰਮਿਕ ਦਿਹਾੜੇ ਮਨਾਉਂਦੇ ਹਨ। ਇਸੇ ਕਰਕੇ ਸਿੱਖਾਂ ਨੂੰ ਵੀ ਆਪਣੇ ਕੈਲੰਡਰ ਦੀ ਲੋੜ ਮਹਿਸੂਸ ਹੋਈ, ਤਾਂ ਕਿ ਸਿੱਖ ਵੀ ਆਪਣੇ ਤਿਉਹਾਰ ਅਤੇ ਇਤਿਹਾਸਿਕ ਦਿਹਾੜੇ ਯਾਦ ਰੱਖ ਸਕਣ। ਦੋ ਹਜ਼ਾਰ ਤਿੰਨ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਲਾਗੂ ਕੀਤਾ ਗਿਆ ਸੀ ਅਤੇ ਸਿੱਖ ਕੌਮ ਨੂੰ ਸੌਂਪ ਦਿੱਤਾ ਗਿਆ ਸੀ। ਨਾਨਕਸ਼ਾਹੀ ਕੈਲੰਡਰ ਦਾ ਨਾਮ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਹੀ ਰੱਖਿਆ ਗਿਆ ਸੀ ਅਤੇ ਇਸ ਦਾ ਪਹਿਲਾ ਸਾਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਮੰਨਿਆ ਗਿਆ ਹੈ, ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ। ਨਾਨਕਸ਼ਾਹੀ ਕੈਲੰਡਰ ਨੂੰ ਅਸੀਂ ਦੇਸੀ ਮਹੀਨੇ ਵੀ ਕਹਿ ਦਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਾਰਾਂ ਮਾਹ ਦੀ ਬਾਣੀ ਦੇ ਵਿੱਚ ਦੇਸੀ ਮਹੀਨਿਆਂ ਦਾ ਜ਼ਿਕਰ ਆਉਂਦਾ ਹੈ ਅਤੇ ਇਸ ਮਹੀਨੇ ਦੇ ਵਿੱਚ ਮੌਸਮ ਦੇ ਬਾਰੇ ਵੀ ਗੁਰੂ ਸਾਹਿਬ ਨੇ ਲਿਖਿਆ ਹੈ ਕਿ ਕਿਸ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੁੰਦਾ ਹੈ। ਨਾਨਕਸ਼ਾਹੀ ਕੈਲੰਡਰ gurbani ਦੇ ਆਧਾਰ ਤੇ ਬਣਾਇਆ ਗਿਆ ਹੈ। ਹੁਣ ਤੁਹਾਨੂੰ ਪਤਾ ਲੱਗ ਚੁੱਕਿਆ ਹੋਵੇਗਾ ਕਿ ਨਾਨਕਸ਼ਾਹੀ ਕੈਲੰਡਰ ਦਾ ਸਿੱਖਾਂ ਦੇ ਨਾਲ ਕੀ ਸੰਬੰਧ ਹੈ ਅਤੇ ਇਸ ਦੀ ਕਿਉਂ ਜ਼ਰੂਰਤ ਪਈ ਹੈ। ਇਸ ਕੈਲੰਡਰ ਨੂੰ ਬਣਾਉਣ ਵਾਸਤੇ ਬਹੁਤ ਸਮਾਂ ਲੱਗਿਆ ਸੀ ਤੇ ਜਦੋਂ ਇਸ ਨੂੰ ਮਾਨਤਾ ਦਿੱਤੀ ਗਈ ਸੀ ਉਸ ਦਿਨ ਸਿੱਖਾਂ ਨੇ ਬੜੀ ਖੁਸ਼ੀ ਮਨਾਈ ਸੀ, ਪਰ ਕੁਝ ਆਗੂਆਂ ਨੇ ਇਸ ਕੈਲੰਡਰ ਦਾ ਵਿਰੋਧ ਕੀਤਾ ਸੀ ਅਤੇ ਆਰ ਐਸ ਐਸ ਨੇ ਵੀ ਇਸ ਦਾ ਵਿਰੋਧ ਕੀਤਾ ਕਿ ਅਸੀਂ ਇਸ ਨੂੰ ਪ੍ਰਵਾਨ ਨਹੀਂ ਕਰਦੇ। ਇਹ ਕੈਲੰਡਰ ਦੋ ਹਜ਼ਾਰ ਨੌ ਤੱਕ ਚੱਲਦਾ ਰਿਹਾ। ਇਸ ਤੋਂ ਬਾਅਦ ਫਿਰ ਇੱਕ ਕਮੇਟੀ ਬਣਾਈ ਗਈ ਅਤੇ ਉਸ ਕਮੇਟੀ ਨੇ ਮੁੜ ਤੋਂ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਤਬਦੀਲੀਆਂ ਕਰ ਦਿੱਤੀਆਂ। ਹੁਣ ਭਾਵੇਂ ਕੈਲੰਡਰ ਦਾ ਨਾਮ ਉਹੀ ਹੈ ਨਾਨਕਸ਼ਾਹੀ, ਪਰ ਇਹ ਉਹ ਕੈਲੰਡਰ ਨਹੀਂ ਹੈ ਜੋ ਕੈਨੇਡਾ ਵਾਸੀ ਪਾਲ ਸਿੰਘ ਪੂਰੇਵਾਲੇ ਵੱਲੋਂ ਬਣਾਇਆ ਗਿਆ ਸੀ। ਅੱਜ ਵੀ ਸਿੱਖਾਂ ਦੇ ਦਿਨ ਤਿਉਹਾਰ ਅੰਗਰੇਜ਼ੀ ਕੈਲੰਡਰ ਦੇ ਹਿਸਾਬ ਦੇ ਨਾਲ ਮਨਾਏ ਜਾਂਦੇ ਹਨ, ਜੋ ਠੀਕ ਨਹੀਂ ਹਨ। ਅੰਗਰੇਜ਼ੀ ਕੈਲੰਡਰ ਦੇ ਹਿਸਾਬ ਦੇ ਨਾਲ ਕਈ ਵਾਰ ਸਾਲ ਦੇ ਵਿੱਚ ਦੋ ਪ੍ਰਕਾਸ਼ ਪੁਰਬ ਆਉਂਦੇ ਨੇ, ਕਿਸੇ ਸਾਲ ਇੱਕ ਵੀ ਨਹੀਂ ਆਉਂਦਾ। ਇਹ ਕਿਵੇਂ ਹੋ ਸਕਦਾ ਹੈ ਕਿ ਕੋਈ ਇੱਕ ਸਾਲ ਦੇ ਵਿੱਚ ਦੋ ਵਾਰ ਜਨਮ ਲਵੇ? ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਦੋ ਵਾਰ ਆਇਆ ਸੀ ਅਤੇ ਅਗਲੇ ਸਾਲ ਆਇਆ ਹੀ ਨਹੀਂ। ਹਰ ਬੰਦੇ ਦੇ ਜਨਮ ਦੀ ਤਾਰੀਖ ਨਿਸ਼ਚਿਤ ਹੁੰਦੀ ਹੈ, ਸਾਲ, ਮਹੀਨਾ, ਦਿਨ। ਫਿਰ ਗੁਰੂਆਂ ਦੇ ਜਨਮ ਦਿਹਾੜੇ ਸਾਲ ਵਿੱਚ ਦੋ ਵਾਰ ਕਿਉਂ ਆਉਂਦੇ ਹਨ? ਕੀ ਨਾਨਕਸ਼ਾਹੀ ਕੈਲੰਡਰ ਵਿੱਚ ਜਦੋਂ ਸੋਧ ਕੀਤੀ ਗਈ ਸੀ ਤਾਂ ਸਾਡੇ ਸਿੱਖ ਆਗੂਆਂ ਦੀ ਨਲਾਇਕੀ ਦੇ ਕਾਰਨ ਇਸ ਕੈਲੰਡਰ ਦੇ ਵਿੱਚ ਇੰਨੀ ਰਲ ਗੱਡ ਕਰ ਦਿੱਤੀ ਗਈ ਹੈ ਅੱਜ ਸਿੱਖ ਕੌਮ ਨੂੰ ਆਪਣੇ ਸ਼ਹੀਦੀ ਦਿਹਾੜੇ ਅਤੇ ਤਿਉਹਾਰਾਂ ਦੀ ਸਹੀ ਤਾਰੀਖ ਤੱਕ ਨਹੀਂ ਪਤਾ। ਨਾਨਕ ਸ਼ਾਹੀ ਕੈਲੰਡਰ ਨੂੰ ਇਸ ਤਰ੍ਹਾਂ ਵਿਗਾੜਨ ਵਿੱਚ ਸਾਡੇ ਸਿੱਖ ਆਗੂਆਂ ਦਾ ਵੀ ਪੂਰਾ ਹੱਥ ਹੈ, ਜੋ ਸਿੱਖੀ ਦੇ ਭੇਸ਼ ਵਿੱਚ ਬਹਿਰੂਪੀਏ ਹਨ। ਸਿੱਖਾਂ ਦਾ ਸਭ ਤੋਂ ਵੱਧ ਨੁਕਸਾਨ ਐਸੇ ਸਿੱਖ ਲੀਡਰਾਂ ਨੇ ਹੀ ਕੀਤਾ ਹੈ। ਪਾਕਿਸਤਾਨ ਭਾਵੇਂ ਇੱਕ ਮੁਸਲਿਮ ਕੰਟਰੀ ਹੈ, ਪਰ ਫਿਰ ਵੀ ਪਾਕਿਸਤਾਨ ਦੇ ਵਿੱਚ ਸਿੱਖ ਤਿਉਹਾਰ ਅੱਜ ਵੀ ਨਾਨਕ ਸ਼ਾਹੀ ਕੈਲੰਡਰ ਦੇ ਹਿਸਾਬ ਦੇ ਨਾਲ ਮਨਾਏ ਜਾਂਦੇ ਹਨ। ਅੱਜ ਵੀ ਪਾਕਿਸਤਾਨ ਨੇ ਬਾਬਾ ਗੁਰੂ ਨਾਨਕ ਦੇ ਗੁਰੂ ਘਰ ਉਸੇ ਪ੍ਰਕਾਰ ਉਸੇ ਹਾਲਤ ਵਿੱਚ ਸੰਭਾਲੇ ਹੋਏ ਹਨ, ਜਿਨ੍ਹਾਂ ਨੂੰ ਦੇਖ ਕੇ ਮਹਿਸੂਸ ਹੁੰਦਾ ਹੈ ਕਿ ਅਸੀਂ ਸੱਚਮੁੱਚ ਬਾਬਾ ਨਾਨਕ ਦੇ ਦਰਸ਼ਨ ਕਰ ਰਹੇ ਹਾਂ। ਪਰ ਸਾਡੀ ਬਦਕਿਸਮਤੀ ਹੈ ਕਿ ਹਿੰਦੁਸਤਾਨ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਕਾਰ ਸੇਵਾ ਦੇ ਨਾਮ ਤੇ ਸਾਡੇ ਸਾਰੇ ਪੁਰਾਤਨ ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ ਹੈ ਸਾਡੇ ਹੀ ਲੋਕਾਂ ਦੇ ਵੱਲੋਂ। ਸਿੱਖਾਂ ਨੂੰ ਜਾਗਣ ਦੀ ਲੋੜ ਹੈ। ਜੇਕਰ ਨਾ ਜਾਗੇ ਤਾਂ ਤੁਹਾਡਾ ਸਾਰਾ ਇਤਿਹਾਸ ਹੌਲੀ-ਹੌਲੀ ਖਤਮ ਕਰ ਦਿੱਤਾ ਜਾਵੇਗਾ। ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।